ਕਾਲਾ ਸੰਘਿਆਂ ਵਿੱਚ ਦੋਆਬਾ ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਯੂਨੀਅਨ ਦੇ ਅਹੁਦੇਦਾਰਾਂ ਦੀ ਮੀਟਿੰਗ। ਜ਼ਿਲ੍ਹਾ ਕਪੂਰਥਲਾ ਦੇ ਇਤਿਹਾਸਕ ਕਸਬਾ ਕਾਲਾ ਸੰਘਿਆਂ ਦੇ ਗੁਰਦੁਆਰਾ ਸੰਤ ਬਾਬਾ ਕਾਹਨ ਦਾਸ ਵਿਖੇ ਦੋਆਬਾ ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੀ ਮੀਟਿੰਗ ਬਲਾਕ ਪ੍ਰਧਾਨ ਡਾਕਟਰ ਭਗਵਾਨ ਦਾਸ ਲਾਲਕਾ ਤੇ ਸਲਾਹਕਾਰ ਸ਼੍ਰੀ ਮੁਨੀਸ਼ ਤਿਵਾੜੀ ਤੇ ਡਾਕਟਰ ਸੁਸ਼ੀਲ ਵਰਮਾ ਵਾਈਸ ਪ੍ਰਧਾਨ ਦੀ ਪ੍ਰਧਾਨਗੀ ਹੇਠ ਹੋਈ ਤੇ ਡਾਕਟਰਾਂ ਨੂੰ ਆ ਰਹੀਆਂ ਦਰਪੇਸ਼ ਸਮੱਸਿਆਵਾਂ ਸੰਬੰਧੀ ਡਾਕਟਰਾਂ ਨੂੰ ਜਾਣੂ ਕਰਵਾਇਆ। ਉਕਤ ਆਗੂਆਂ ਨੇ ਮੌਜੂਦਾ ਸਰਕਾਰ ਕੋਲੋਂ ਮੰਗ ਕਰਦਿਆਂ ਕਿਹਾ ਕਿ ਆਰਐਮਪੀ ਡਾਕਟਰਾਂ ਦੀ ਬੰਦ ਕੀਤੀ ਗਈ ਰਜਿਸਟ੍ਰੇਸ਼ਨ ਦੁਬਾਰਾ ਚਾਲੂ ਕੀਤੀ ਜਾਵੇ। ਕਾਲਾ ਸੰਘਿਆਂ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਨੂੰ ਖੋਲ੍ਹ ਖੋਲ੍ਹ ਕੇ ਸਾਨੂੰ ਸਮਝਾਇਆ। ਵੈਸੇ ਇਹਨਾਂ ਨੂੰ ਅਸੀਂ ਪਹਿਲਾਂ ਹੀ ਬੇਨਤੀ ਕੀਤੀ ਸੀਗੀ ਕਿ ਜਦੋਂ ਤੁਸੀਂ ਆਏ ਤੇ ਦੋ ਚਾਰ ਗੱਲਾਂ ਨਹੀਂ, ਗੱਲਾਂ 10 20 ਕਰਕੇ ਜਾਇਓ। ਪਹਿਲਾਂ ਹੀ ਬੇਨਤੀ ਕੀਤੀ ਸੀ ਘਰ ਉਹ 'ਚ।
ਤੁਹਾਡੇ ਸਭ ਸਤਿਕਾਰਯੋਗ ਵੀਰਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚਾ। ਸੋ ਸਾਥੀਓ, ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਕਿ ਪ੍ਰਮਾਤਮਾ ਵਾਹਿਗੁਰੂ।
ਬਹੁਤ ਬਹੁਤ ਮੈਂ ਧੰਨਵਾਦ ਕਰਦਾ ਜੋ ਸਾਡੀ ਮੀਟਿੰਗ ਵਿੱਚ ਸ਼ਾਮਲ ਹੋਏ। ਤੇ ਸਾਰੇ ਡਾਕਟਰ ਵੀਰੋ, ਜੋ ਜੋ ਵੀ ਇਹਨਾਂ ਨੇ ਤੁਹਾਨੂੰ ਗੱਲਾਂ ਦੱਸੀਆਂ, ਇੱਕ ਇੱਕ ਗੱਲ ਨੋਟ ਕਰਨ ਵਾਲੀ ਆ ਵੀ ਆਪਾਂ ਨੂੰ ਜਥੇਬੰਦੀ ਦੇ ਨਾਲ ਹਮੇਸ਼ਾ ਹੀ ਜੁੜ ਕੇ ਰਹਿਣਾ ਚਾਹੀਦਾ।
ਇਹ ਦੱਸਣੀਆਂ ਵੀ ਨਹੀਂ ਕਿਸੇ ਨੇ।
ਹਾਂਜੀ, ਕਿਉਂਕਿ ਜੇ ਆਪਾਂ ਜਥੇਬੰਦੀ ਨਾਲ ਜੁੜਾਂਗੇ ਤੇ ਆਪਾਂ ਨੂੰ ਕੋਈ ਵੀ ਨਹੀਂ ਕਹਿ ਸਕਦਾ। ਜੇ ਆਪਾਂ ਇਕੱਲੇ ਇਕੱਲੇ ਇੱਕ ਦੂਜੇ ਨਾਲ, ਉਹ ਇੱਧਰ ਨੂੰ ਤੁਰ ਪਿਆ, ਉਹ ਇੱਧਰ ਨੂੰ ਤੁਰ ਪਿਆ, ਉਹਦੀ ਕੋਈ ਵੈਲਿਊ ਨਹੀਂ।
ਪਹੁੰਚ ਗਏ ਆ ਦਿੱਲੀ ਕਿਲੇ ਤੱਕ। ਇਸ ਕਰਕੇ ਮੇਰੇ ਵੀਰ, ਆਪਣੀ ਕਮੇਟੀ ਨਾਲ ਜੁੜੇ ਰਹੋ। ਜੋ ਵੀ ਆਉਣ ਵਾਲਾ ਸਮਾਂ ਆ, ਉਸ ਸਮੇਂ ਦੇ ਹਿਸਾਬ ਨਾਲ ਆਪਾਂ ਸਾਰਿਆਂ ਦੇ ਸਰਕਾਰ ਨੂੰ ਬੇਨਤੀ ਕਰਾਂਗੇ, ਆਪਾਂ ਨੂੰ ਰਜਿਸਟਰ ਜਿੱਦਾਂ ਵੀ ਪ੍ਰੈਸ਼ਰ ਕਰਨ ਦਾ ਆਪਾਂ ਨੂੰ।
ਡਾਕਟਰ ਬਲਰਾਮ ਸ਼ਰਮਾ ਜੀ ਗਏ ਔਰ ਇਹਨਾਂ ਨੇ ਮੇਰਾ ਖਿਆਲ ਪੰਜ ਕਿ ਛੇ ਜਿਹੜੇ ਸਟਿਚ ਉਸੇ 5-2 ਮਿੰਟ ਦੇ ਵਿੱਚ ਜਿਹੜੇ ਉਹਨਾਂ ਨੇ ਲਾ ਕੇ ਤੇ ਜਿਹੜਾ ਪੇਸ਼ੈਂਟ ਸੀ ਉਹਨੂੰ ਘਰ ਨੂੰ ਭੇਜ ਦਿੱਤਾ। ਇਹ ਇੱਕ ਬੜੀ ਪ੍ਰਾਊਡ ਵਾਲੀ ਗੱਲ ਸੀ, ਬੜੀ ਮਾਣ ਵਾਲੀ ਗੱਲ ਸੀ ਬਈ ਉਹਨਾਂ ਕੋਲ ਸਾਥੀਓ ਥਿਊਰੀ ਆ ਔਰ ਤੁਹਾਡੇ ਕੋਲ ਤਜਰਬਾ ਆ। ਇਹ ਵੀ ਬਹੁਤ, ਜਿੱਥੇ ਥਿਊਰੀ ਆ ਸਾਥੀਓ, ਥਿਊਰੀ ਕੰਮ ਨਹੀਂ ਕਰਦੀ, ਜਿੱਥੇ ਪ੍ਰੈਕਟੀਕਲ ਆ, ਜਿੱਥੇ ਪ੍ਰੈਕਟਿਸ ਆ, ਉਹ ਸਾਥੀਓ ਕੰਮ ਕਰਦੀ ਆ। ਔਰ ਮੈਂ ਦੱਸ ਰਿਹਾ ਸੀ ਵੀ ਕਰੋਨਾ ਕਾਲ ਦੇ ਵਿੱਚ ਬੈਂਕਾਂ ਦੇ ਲੋਨ ਲੈ ਲਏ, ਵੱਡੀਆਂ ਵੱਡੀਆਂ ਬਿਲਡਿੰਗਾਂ ਨਾਲ ਖੜੀਆਂ ਕਰ ਲਈਆਂ, ਪਰ ਮੈਂ ਸਰਕਾਰ ਨੂੰ ਇਹੀ ਅਪੀਲ ਕਰਨੀ ਚਾਹੁੰਦਾ ਸਾਥੀਓ ਜੋ ਹਾਂਜੀ ਸਰ, ਅੱਜ ਦੁਆਬਾ ਮੈਡੀਕਲ ਪ੍ਰੈਕਟੀਸ਼ਨਰ ਯੂਨੀਅਨ ਦੀ ਮੀਟਿੰਗ ਜਿਹੜੀ ਹੋਈ ਆ, ਕੀ ਕਹਿਣਾ ਚਾਹੋਗੇ ਜੀ?
ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਮਨੀਸ਼ ਸ਼ਰਮਾ, ਮੇਰੇ ਨਾਲ ਹਨ ਪ੍ਰਧਾਨ ਬਲਕਾਰ ਸਿੰਘ ਡਾਲਕਾ ਜੀ ਤੇ ਸਕੱਤਰ ਸੁਰਜੀਤ ਸਿੰਘ ਖੁਸਰੋਪੁਰ। ਸਾਡੀ ਅੱਜ ਮੀਟਿੰਗ ਦੇ ਵਿੱਚ ਅਸੀਂ ਜੋ ਅੱਜ ਕੱਲ੍ਹ ਵੱਧ ਰਿਹਾ ਨਸ਼ੇ ਦੇ ਰੁਝਾਨ ਨੌਜਵਾਨਾਂ ਦੇ ਵਿੱਚ, ਉਸ ਦੇ ਬਾਰੇ ਅਸੀਂ ਗੰਭੀਰਤਾ ਨਾਲ ਵਿਚਾਰ ਕੀਤਾ। ਇਸ ਦੇ ਨਾਲ ਹੀ ਜਿਹੜੀ ਭਰੂਣ ਹੱਤਿਆ ਤੇ ਭਰੂਣ ਜਾਂਚ ਦਾ ਅੱਜ ਕੱਲ੍ਹ ਮਸਲਾ ਸਾਡੇ ਵਿੱਚ ਉੱਠ ਰਿਹਾ ਹੈ, ਉਹਦੇ ਬਾਰੇ ਵਿਚਾਰ ਕੀਤਾ ਗਿਆ। ਸਾਡੀ ਜਥੇਬੰਦੀ ਦੁਆਬਾ ਮੈਡੀਕਲ ਪ੍ਰੈਕਟੀਸ਼ੀਅਨ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਰਾਜੀਵ ਸ਼ਰਮਾ ਜੀ ਦੀ ਪ੍ਰਧਾਨਗੀ ਹੇਠ ਅੱਜ 15 ਤਰੀਕ ਨੂੰ ਇਹ ਬਾਬਾ ਕਾਹਨ ਦਾਸ ਕਾਲਾ ਸੰਘਿਆਂ ਵਿਖੇ ਮੀਟਿੰਗ ਹੋਈ, ਜੋ ਕਿ ਮਹੀਨਾਵਾਰ ਮੀਟਿੰਗ ਹੈ। ਇਹਦੇ ਵਿੱਚ ਸਾਡੇ ਇਹ ਏਜੰਡੇ ਸਨ ਕਿ ਨਸ਼ਿਆਂ ਨੂੰ ਪ੍ਰਮੋਟ ਨਾ ਕੀਤਾ ਜਾਵੇ ਤੇ ਭਰੂਣ ਹੱਤਿਆ ਵਰਗੀਆਂ ਕੁਰੀਤੀਆਂ ਦਾ ਵਿਰੋਧ ਕੀਤਾ ਜਾਵੇ।
ਇਹ ਜਿਹੜੀ ਜਥੇਬੰਦੀ ਹੈ, ਕਿੱਥੇ ਕਿੱਥੇ ਵਰਕ ਕਰ ਰਹੀ ਹੈ ਜੀ?
ਇਹ ਸਾਡੀ ਜਥੇਬੰਦੀ ਸੁਲਤਾਨਪੁਰ ਲੋਧੀ ਅਤੇ ਕਾਲਾ ਸੰਘਿਆਂ ਦੇ ਵਿੱਚ ਐਕਟਿਵ ਹੈ। ਸਾਡੇ ਯੂਨੀਅਨ ਦੇ ਵਿੱਚ ਕਾਫੀ ਡਾਕਟਰ ਸਾਹਿਬਾਨ ਹਨ ਜੋ ਸਾਫ਼ ਸੁਥਰੀਆਂ ਸਿਹਤ ਸੇਵਾਵਾਂ ਦੇ ਰਹੇ ਹਨ ਤੇ ਸੁਚੱਜੀ ਸੇਵਾਵਾਂ ਜੋ ਕਿ ਸਰਕਾਰ ਦੀ ਹੈਲਪ ਲਈ ਅਸੀਂ ਕਰ ਰਹੇ ਹਾਂ। ਜੋ ਵੀ ਸਾਡੇ ਕੋਲ ਵੱਧ ਤੋਂ ਵੱਧ ਮਨੁੱਖੀ ਸੇਵਾਵਾਂ ਦੀ ਹੋ ਰਹੀਆਂ, ਅਸੀਂ ਉਹ ਦੇ ਰਹੇ ਹਾਂ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਸਰ?
ਸਰਕਾਰ ਕੋਲ ਸਾਡੀ ਇਹੀ ਮੰਗ ਹੈ ਵੀ ਜਿਹੜੀ 1976 ਦੇ ਵਿੱਚ ਆਰਐਮਪੀ ਡਾਕਟਰਾਂ ਦੀ ਜਿਹੜੀ ਸਾਡੀ ਆਪਣਾ ਇਹਨਾਂ ਨੇ ਬੰਦ ਕਰ ਦਿੱਤੀ ਸੀ ਰਜਿਸਟ੍ਰੇਸ਼ਨ, ਉਹ ਦੁਬਾਰਾ ਖੋਲ੍ਹੀ ਜਾਵੇ, ਤਾਂ ਕਿ ਸਾਡੇ ਜਿਹੜੇ ਪੜ੍ਹੇ ਲਿਖੇ ਡਾਕਟਰ ਹੈਗੇ ਆ, ਉਹ ਬੇਕਾਰ ਬੈਠੇ ਆ, ਉਹ ਬਗੈਰ ਕਿਸੇ ਜਿੱਦਾਂ ਕੋਈ ਵੀ ਉਹਨਾਂ ਨੂੰ ਕੁਛ ਕੋਈ ਕੋਈ ਕਰ ਦਿੰਦਾ ਵਾ। ਜੇ ਸਾਡੀ ਰਜਿਸਟ੍ਰੇਸ਼ਨ ਦੁਬਾਰਾ ਖੋਲ੍ਹੀ ਜਾਂਦੀ ਆ ਤੇ ਅਸੀਂ ਇਸ ਤੋਂ ਬੜੇ ਖੁਸ਼ ਹੋਵਾਂਗੇ। ਇਸ ਨਾਲ ਜੋ ਅੱਜ ਕੱਲ੍ਹ ਦਰਪੇਸ਼ ਆ ਰਹੀਆਂ ਹਨ ਗਰੀਬੀ ਗੁਰਬੇ ਦੇ ਵਿੱਚ ਬਿਮਾਰੀਆਂ ਦਾ ਚਲਨ ਬਹੁਤ ਚੱਲ ਰਿਹਾ ਹੈ ਤੇ ਅਸੀਂ ਉਹਨੂੰ ਨੱਥ ਪਾਉਣ ਦੀ ਟਰਾਈ ਕਰਾਂਗੇ ਨਾਲ ਕੁਛ।
ਸਰ, ਜਿੰਨੇ ਕਿ ਮਤਲਬ ਪਿੰਡਾਂ ਦੇ ਵਿੱਚ ਬਹੁਤ ਸਾਰੇ ਡਾਕਟਰ ਬੈਠੇ ਨੇ, ਜਿਹੜੇ ਜਥੇਬੰਦੀ ਦੇ ਨਾਲ ਨਹੀਂ ਜੁੜੇ ਹੋਏ ਹੈਗੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਦੇਖੋ ਜੀ।